ਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਛੋਟੇ ਜਿਹੇ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨੀ ਸੀਗੀ। ਮੁੱਦਾ ਇਹ ਹੈ ਕਿ ਬਿਜਲੀ ਬਿਨਾਂ ਸਾਡਾ ਕਿਸੇ ਦਾ ਗੁਜ਼ਾਰਾ ਨਹੀਂ ਹੈਗਾ। ਬਿਜਲੀ ਘਰਾਂ 'ਚ ਪਹੁੰਚਣੀ ਪਹੁੰਚਣੀ ਆ, ਪਰ ਉਹਦੇ ਵਾਸਤੇ ਇੱਕ ਕੋਈ ਤਰੀਕਾ ਹੋਣਾ ਚਾਹੀਦਾ ਹੈ ਨਾ। ਬਿਲਕੁਲ, ਜਦੋਂ ਕਿਸੇ ਦੇ ਖੇਤ ਦੇ ਵਿੱਚੋਂ ਅਨਨੈਸੈਸਰੀ ਤਾਰਾਂ, ਕਿਉਂਕਿ ਇੱਥੇ ਬਿਜਲੀ ਮਹਿਕਮੇ ਦੇ ਵਿੱਚ ਪੈਸਾ ਚੱਲਦਾ, ਜਿਹੜਾ ਬੰਦਾ ਪੈਸਾ ਚੜ੍ਹਾ ਗਿਆ, ਉਹਦੇ ਖੇਤਾਂ ਦੇ ਵਿੱਚੋਂ ਤੇ ਤਾਰਾਂ ਨਿਕਲ ਜਾਂਦੀਆਂ, ਠੀਕ ਹੈ। ਜਿਹਨੇ ਨਹੀਂ ਚੜ੍ਹਾਇਆ, ਫਿਰ ਸਾਰੀਆਂ ਤਾਰਾਂ, ਜਿਹੜਾ ਵਿਚਾਰਾ ਚੁੱਪ ਰਹਿੰਦਾ, ਫਿਰ ਹਰੇਕ ਤਾਰ ਉਹਦੇ ਖੇਤ ਵਿੱਚੋਂ ਲੰਘਾਈ ਜਾਂਦੀ ਹੈ, ਠੀਕ ਹੈ। ਤੇ ਇਹ ਤਾਰਾਂ ਸੜਕ ਦੇ ਨਾਲ ਨਾਲ ਵੀ ਜਾ ਸਕਦੀਆਂ ਸੀਗੀਆਂ, ਉਲਟਾ ਇਹ ਜ਼ਿਮੀਂਦਾਰਾਂ ਦੇ ਦਰਖਤਾਂ ਨੂੰ ਵੱਢਦੇ ਆ। ਤੇ ਮੈਂ ਤੁਹਾਨੂੰ ਹੁਣ ਦਿਖਾਣ ਲੱਗਿਆ, ਧਿਆਨ ਨਾਲ ਦੇਖਿਓ ਵੀ ਕੀ ਇਹ ਗੱਲ ਸਹੀ ਹੈ ਬਿਜਲੀ ਵਾਲਿਆਂ ਵਾਸਤੇ, ਜਾਂ ਤੁਸੀਂ ਆਪਣੇ ਵਿਚਾਰ ਦਿਓ ਵੀ ਕੀ ਕਰਨਾ ਚਾਹੀਦਾ। ਤੁਸੀਂ ਇਸ ਚੀਜ਼ ਨਾਲ ਸਹਿਮਤ ਹੋ, ਜ਼ਰੂਰ ਦੱਸਿਓ। ਆਹ ਦੇਖੋ, ਦੇਖੋ ਕਿੰਨੇ ਸੋਹਣੇ ਬੂਟੇ ਸੀਗੇ ਪਾਲੇ ਹੋਏ ਪਿਆਰ ਨਾਲ, ਹੈ ਨਾ, ਤੇ ਆਹ ਵੱਢ ਕੇ ਰੱਖ ਦਿੱਤੇ। ਤੇ ਇੱਕ ਤਾਂ ਇਹ ਹਰੇਕ ਤਾਰ ਬਿਜਲੀ ਵਾਲਿਆਂ ਨੇ ਸਾਡੇ ਖੇਤਾਂ 'ਚੋਂ ਟਪਾਈ ਹੋਈ ਹੈ, ਬੋਲਦੇ ਨਹੀਂ ਹੈਗੇ। ਤੇ ਜਿਹੜੇ ਨਾਲ ਵਾਲੇ ਨੇ ਪੈਸੇ ਦੇ ਦਿੱਤੇ, ਉਹਦੇ ਖੇਤ 'ਚੋਂ ਤਾਰ ਕੱਢ ਕੇ ਮੁੜ ਕੇ ਸਾਡੇ ਵਾਲੇ 'ਚੋਂ ਟਪਾ ਦਿੱਤੀ। ਕੀ ਇਹ ਬਿਜਲੀ ਮਹਿਕਮਾ ਇਨਸਾਫ ਕਰਦਾ? ਤੇ ਜ਼ਰੂਰ ਤੁਸੀਂ ਇਸ ਬਾਰੇ ਜਾਣਕਾਰੀ ਦਿਓ। ਮੈਂ ਦੇਖੇ ਹੁਣ ਆ ਕੇ ਇੰਨੇ ਸੋਹਣੇ ਸੋਹਣੇ ਬੂਟੇ, ਮੇਰੇ ਪਿਛਲੇ ਖੇਤ ਦੇ ਵਿੱਚ ਵੀ ਇਹਨਾਂ ਨੇ ਸੱਤ-ਅੱਠ ਬੂਟੇ ਵੱਢ ਦਿੱਤੇ। ਹੁਣ ਆਹ ਖੇਤ ਵਿੱਚ ਮੈਂ ਦੇਖਿਆ, ਇੱਥੇ ਵੀ ਬੂਟੇ ਵੱਢ ਦਿੱਤੇ। ਜਦੋਂ ਬਿਜਲੀ ਵਾਲੇ ਪੈਸੇ ਲੈਂਦੇ ਆ, ਹੈ ਨਾ, ਹਰੇਕ ਕੰਮ ਕਰਦੇ ਆ, ਤੇ ਤੁਸੀਂ ਦੱਸੋ ਵੀ ਜਦੋਂ ਹਰੇਕ ਕੰਮ ਉਹ ਕਰਦੇ ਆ, ਪੈਸਾ ਲੈਂਦੇ ਆ, ਬਿੱਲ ਦਿੱਤੇ ਜਾਂਦੇ ਆ, ਟੈਕਸ ਦਿੱਤਾ ਜਾਂਦਾ, ਸਾਰਾ ਕੁਝ ਦਿੱਤਾ ਜਾਂਦਾ, ਫਿਰ ਇਹਨਾਂ ਵਾਸਤੇ ਕਿਆ ਕੋਈ ਪ੍ਰਬੰਧ ਨਹੀਂ ਹੋ ਸਕਦਾ ਲਾਈਨ ਦਾ? ਇਹ ਜਿਹੜਾ ਚੁੱਪ ਰਹਿੰਦਾ, ਉਹਦੇ ਖੇਤ ਵਿੱਚੋਂ ਹੀ ਕਿਉਂ ਲਾਈਨ ਲੰਘਾਈ ਜਾਂਦੀ ਹੈ? ਇਹਦੇ ਬਾਰੇ ਜ਼ਰੂਰ ਬਿਆਨ ਦਿਓ। ਸਤਿ ਸ੍ਰੀ ਅਕਾਲ।